ਆ ਨਜ਼ਰ ਮਾਰ ਲਓ, ਆ ਬੋਰਡ ਲੱਗਾ ਜ਼ਿਲ੍ਹਾ ਖਜ਼ਾਨਾ ਅਫਸਰ ਦਾ ਔਰ ਇੱਧਰ ਹੀ ਬੈਠੇ ਨੇ, ਅੰਦਰ ਹੀ ਬੈਠੇ ਨੇ ਔਰ ਸਾਹਮਣੇ ਹੀ ਸਾਹਮਣੇ ਹੀ ਜਿਹੜੀ ਹਾਏ ਹਾਏ ਹੋ ਰਹੀ ਆ। ਤੁਹਾਡੇ ਦਫ਼ਤਰ ਬਾਰੇ, ਤੁਹਾਡੇ ਬੂਹੇ ਤੇ ਤੁਹਾਡਾ ਹੀ ਨਾਂ ਲੈ ਕੇ ਦਰਾਂ 'ਚ ਬਹਿ ਕੇ ਤੁਹਾਡੇ ਖਿਲਾਫ ਬੋਲ ਰਹੇ ਨੇ ਦੁਖੀ ਹੋ ਕੇ।
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਨਹੀਂ ਵੀ ਉਹਨਾਂ ਦਾ ਹੱਲ ਕਰਕੇ ਠਾ ਦੇਣਾ ਚਾਹੀਦਾ?
ਖਜ਼ਾਨਾ ਅਫਸਰ ਦਾ ਜਿਹੜਾ ਰਵੱਈਆ ਹੈਗਾ, ਕੋਈ ਵਧੀਆ ਰਵੱਈਆ ਨਹੀਂ ਹੈਗਾ।
ਕਿ ਜਿੰਨੀ ਦੇਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਨਾ ਇਹ ਘਰ ਜਾਣਗੇ ਤੇ ਨਾ ਅਸੀਂ ਜਾਵਾਂਗੇ।
ਜਿੱਥੋਂ ਪੂਰੇ ਜ਼ਿਲ੍ਹੇ ਦੇ ਕੰਮ ਚੱਲਦੇ ਨੇ, ਉਸ ਜ਼ਿਲ੍ਹੇ ਦੇ ਡੀਸੀ ਦਫ਼ਤਰ ਦੇ ਵਿੱਚ ਹੀ ਇਹਨਾਂ ਨੂੰ ਦਰੀਆਂ ਵਿਛਾ ਕੇ ਇੱਥੇ ਬਹਿਣ ਲਈ ਮਜਬੂਰ ਹੋਣਾ ਪਿਆ। ਰਵੱਈਆ ਵੀ ਕਹਿੰਦੇ ਠੀਕ ਨਹੀਂ, ਦੱਸਦੇ ਵੀ ਕਹਿੰਦੇ ਰਵੱਈਆ ਵੀ ਠੀਕ ਨਹੀਂ ਹੈਗਾ। ਖਜ਼ਾਨਾ ਦਫ਼ਤਰ ਦੇ ਬੂਹੇ ਤੇ ਹੀ ਔਰ ਅਫਸਰਾਂ ਦੇ ਮੂੰਹ ਤੇ ਹੀ ਹਾਏ ਹਾਏ ਕਰਨੀ ਔਰ ਇਸ ਤਰ੍ਹਾਂ ਦਰੀਆਂ ਵਿਛਾ ਕੇ ਬੈਠਣਾ, ਬੜਾ ਵੱਡਾ ਸਵਾਲ ਖੜਾ ਹੁੰਦਾ ਹੈ। ਖਜ਼ਾਨਾ ਦਫ਼ਤਰ ਦੇ ਬਾਹਰ ਹੀ ਅਧਿਆਪਕ ਬਹਿ ਗਏ ਨੇ ਧਰਨਾ ਲਾ ਕੇ। ਆਹ ਦਫ਼ਤਰ ਖੜਾ ਇਹਨਾਂ ਦਾ ਔਰ ਮੁਰਦਾਬਾਦ ਮੁਰਦਾਬਾਦ ਇਸ ਦਫ਼ਤਰ ਦੇ ਸਾਹਮਣੇ ਹੀ ਹੋਣ ਲੱਗ ਪਈ ਆ। ਇਹ ਡੀਸੀ ਕੰਪਲੈਕਸ ਦੀਆਂ ਤਸਵੀਰਾਂ ਨੇ। ਆ ਨਜ਼ਰ ਮਾਰ ਲਓ, ਆ ਬੋਰਡ ਲੱਗਾ ਜ਼ਿਲ੍ਹਾ ਖਜ਼ਾਨਾ ਅਫਸਰ ਦਾ ਔਰ ਇੱਧਰ ਹੀ ਬੈਠੇ ਨੇ, ਅੰਦਰ ਹੀ ਬੈਠੇ ਨੇ ਔਰ ਸਾਹਮਣੇ ਹੀ ਸਾਹਮਣੇ ਹੀ ਜਿਹੜੀ ਹਾਏ ਹਾਏ ਹੋ ਰਹੀ ਆ, ਸਾਹਮਣੇ ਸਾਹਮਣੇ ਬਹਾ ਕੇ ਹਾਏ ਹਾਏ ਜਿਹੜੀ ਕੀਤੀ ਜਾ ਰਹੀ ਆ। ਅਫਸਰਾਂ ਦੇ ਸਾਹਮਣੇ, ਗੇਟ ਦੇ ਸਾਹਮਣੇ ਧਰਨਾ ਲੱਗਣਾ ਬੜਾ ਚਿੰਤਾ ਦਾ ਵਿਸ਼ਾ ਹੈ। ਕਿਉਂ ਔਰ ਸਵੇਰ ਤੋਂ ਕਹਿੰਦੇ ਬੈਠੇ ਦੱਸੇ ਜਾ ਰਿਹਾ। ਪਹਿਲਾਂ ਕਹਾਣੀ ਜਾਣ ਲੈਣੇ ਇਹਨਾਂ ਤੋਂ, ਮਸਲਾ ਹੈਗਾ ਕੀ ਆ, ਕਿਉਂ ਬੈਠੇ ਨੇ, ਕਿਉਂਕਿ ਖਜ਼ਾਨਾ ਦਫ਼ਤਰ ਦੇ ਬੂਹੇ ਤੇ ਹੀ ਔਰ ਅਫਸਰਾਂ ਦੇ ਮੂੰਹ ਤੇ ਹੀ ਹਾਏ ਹਾਏ ਕਰਨੀ ਔਰ ਇਸ ਤਰ੍ਹਾਂ ਦਰੀਆਂ ਵਿਛਾ ਕੇ ਬੈਠਣਾ, ਬੜਾ ਵੱਡਾ ਸਵਾਲ ਖੜਾ ਹੁੰਦਾ ਹੈ। ਕਿੰਨੇ ਕੁ ਪੀੜਤ ਨੇ, ਪਹਿਲਾਂ ਜਾਣ ਲੈਂਦੇ ਆ। ਕੀ ਨਾਮ ਆ ਬਾਈ ਜੀ ਤੁਹਾਡਾ, ਮਸਲਾ ਕੀ ਹੈ ਇਹ?
ਹਾਂਜੀ ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਸੂਬਾ ਸਕੱਤਰ 3704 ਅਧਿਆਪਕ ਯੂਨੀਅਨ ਤੋਂ। ਸਾਡਾ ਮਸਲਾ ਹੈਗਾ ਜੀ, ਬਿਨਾਂ ਕਿਸੇ ਉੱਪਰਲੀ ਹੁਕਮਾਂ ਤੋਂ ਇਹਨਾਂ ਨੇ ਸਾਡੀ ਤਨਖਾਹਾਂ ਰੋਕ ਦਿੱਤੀਆਂ ਗਈਆਂ। ਔਰ ਜਦੋਂ ਅਸੀਂ ਆ ਕੇ ਇਹਨਾਂ ਨੂੰ ਮਿਲੇ ਹਾਂ, ਅੱਜ ਸਿਰਫ ਅਸੀਂ ਜਾਣਨ ਲਈ ਮਿਲੇ ਹਾਂ, ਕੋਈ ਧਰਨੇ ਵਾਸਤੇ ਨਹੀਂ ਸੀ ਅਸੀਂ ਆਏ, ਤੇ ਇਹਨਾਂ ਨੇ ਸਾਨੂੰ ਕੋਈ ਵੀ ਸਪਸ਼ਟ ਜਿਹੜੀ ਹੈਗੀ ਆ ਉਹ ਸਾਨੂੰ ਜਾਣਕਾਰੀ ਨਹੀਂ ਦਿੱਤੀ। ਸਿਰਫ ਇਹ ਇੰਨਾ ਹੀ ਕਹਿ ਰਹੇ ਆ ਕਿ ਸਾਨੂੰ WhatsApp ਤੇ ਜਿਹੜਾ ਹੈਗਾ FD ਵੱਲੋਂ ਮੈਸੇਜ ਆਇਆ, ਜੋ ਕਿ ਸਰ ਉਹ ਗੈਰ ਕਾਨੂੰਨੀ ਆ। ਜਾਂ ਤਾਂ ਲਿਖਤੀ ਰੂਪ ਸਾਨੂੰ ਦੇ ਦੇਣ ਵੀ ਸਾਡੇ ਜਿਹੜੇ ਕੇਡਰ ਦੀ ਤਨਖਾਹ ਕਿਉਂ ਰੋਕੀ ਗਈ ਆ, ਤੇ ਸਾਡੇ ਬਰਾਬਰ ਹੀ ਜਿਹੜੇ ਹੋਰ ਜਿਹੜੇ ਕੇਡਰ ਹੈਗੇ ਉਹਨਾਂ ਦੀ ਤਨਖਾਹਾਂ ਇਹਨਾਂ ਨੇ ਪਾ ਦਿੱਤੀਆਂ।
ਅਧਿਆਪਕ ਜੇ ਤੁਸੀਂ ਸਾਰੇ?
ਹਾਂਜੀ ਸਰ, ਅਸੀਂ 3704 ਅਧਿਆਪਕ ਜਿਹੜੇ ਹੈਗੇ ਕੇਡਰ ਦੇ ਵਿੱਚੋਂ ਆ ਜੀ।
ਅੱਛਾ, ਸਾਰਿਆਂ ਦੀਆਂ ਤਨਖਾਹਾਂ ਕਿੱਥੋਂ ਕਿੱਥੋਂ ਆਏ ਜੇ ਜਿਹੜੇ ਹੁਣ ਧਰਨਾ ਤੁਸੀਂ ਕਰ ਰਹੇ ਹੋ?
ਹਾਂਜੀ, ਅਸੀਂ ਅੱਜ ਸਰ ਜਿਹੜੇ ਫਾਜ਼ਿਲਕਾ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਅਪੁਆਇੰਟ ਹੈਗੇ ਆ, ਉਹ ਅਸੀਂ ਅਧਿਆਪਕ ਇੱਥੇ ਪਹੁੰਚੇ ਆ ਜੀ, ਜਿਹੜੇ ਨੇੜੇ ਤੇੜੇ ਜੌਬ ਕਰਦੇ ਆ ਜੀ।
ਕੀ ਕਹਿੰਦੇ ਨੇ ਇਹ ਆਪਣੇ ਤੁਹਾਡੇ ਆ ਜਿਹੜੇ ਖਜ਼ਾਨਾ ਅਫਸਰ ਨੇ, ਗੱਲ ਕੀਤੀ ਇਹਨਾਂ ਨਾਲ?
ਇਹਨਾਂ ਨਾਲ ਗੱਲ ਕੀਤੀ ਹੈ ਸਰ, ਇਹਨਾਂ ਨੇ ਪਹਿਲਾਂ ਤਾਂ ਕੋਈ ਸਪਸ਼ਟ ਜਾਣਕਾਰੀ ਨਹੀਂ ਦਿੱਤੀ। ਜਿਵੇਂ ਤੁਹਾਨੂੰ ਮੈਂ ਦੱਸਿਆ, ਇਹ ਸਿਰਫ ਇੰਨਾ ਹੀ ਕਹਿ ਰਹੇ ਆ ਕਿ ਸਾਨੂੰ ਸਿਰਫ ਉੱਪਰੋਂ ਵਰਬਲੀ ਜਿਹੜੀ ਹੈਗੀ ਇੰਸਟਰਕਸ਼ਨਸ ਆ।
ਇਹ ਫਿਰੋਜ਼ਪੁਰ ਫਾਜ਼ਿਲਕਾ ਦੇ ਕਿੰਨੇ ਅਧਿਆਪਕ ਨੇ ਜਿਨ੍ਹਾਂ ਤਨਖਾਹ ਨਹੀਂ ਪਾਈ?
ਸਰ, ਅਸੀਂ ਕੋਈ ਇੱਥੇ ਲਗਭਗ ਫਾਜ਼ਿਲਕਾ ਤੋਂ 750 ਅਧਿਆਪਕਾਂ ਜੀ, ਤੇ ਜਿਹੜੇ ਫਾਜ਼ਿਲਕਾ ਦੇ ਆਪਣੇ ਫਿਰੋਜ਼ਪੁਰ ਦੇ ਉਹ 250 ਅਧਿਆਪਕ ਹੈਗੇ ਆ ਜੀ। ਪਰ ਉਹਨਾਂ ਵਿੱਚੋਂ ਕੁਝ ਅਧਿਆਪਕਾਂ ਨੇ ਤਨਖਾਹਾਂ ਪੈ ਗਈਆਂ ਸਰ, ਤੇ ਬਾਕੀਆਂ ਨੇ ਸਾਡੇ ਕੇਡਰ ਚੋਂ ਬਾਕੀਆਂ ਦੀਆਂ ਇਹਨਾਂ ਨੇ ਰੋਕ ਦਿੱਤੀਆਂ।
ਅੱਛਾ, ਕੀ ਕਹਿੰਦੇ ਕੀ ਆ ਹੁਣ ਅੰਦਰ? ਤੁਸੀਂ ਪੁੱਛਣਾ ਸੀ ਵੀ ਵਰਬਲੀ ਥੋੜੀ ਤਨਖਾਹ ਰੋਕ ਸਕਦੇ ਹੋ, ਸਰਕਾਰੀ ਜੇ ਕੋਈ ਵਰਬਲੀ ਤਨਖਾਹ ਰੋਕਣ ਦਾ ਕੋਈ ਬਣਦਾ ਇਹਨਾਂ ਦਾ ਕੋਈ?
ਨਹੀਂ ਬਣਦਾ ਸਰ, ਬਿਲਕੁਲ। ਇਹੀ ਅਸੀਂ ਇਹਨਾਂ ਨੂੰ ਮੰਗ ਕੀਤੀ ਆ। ਇਹਨਾਂ ਨੇ ਸਾਨੂੰ ਹੁਣ ਇਹੀ ਕਿਹਾ ਕਿ ਅਸੀਂ ਉੱਪਰ ਗੱਲਬਾਤ ਕੀਤੀ ਆ ਤੇ ਤੁਹਾਨੂੰ ਜਲਦੀ ਅਸੀਂ ਜਿਹੜਾ ਉੱਪਰੋਂ ਜੋ ਵੀ ਗੱਲਬਾਤ ਹੋਊਗੀ, ਤੁਹਾਨੂੰ ਦੱਸਾਂਗੇ।
ਨਾਲੇ ਤੁਸੀਂ ਕਹਿ ਰਹੇ ਵੀ ਵਰਬਲੀ ਚੱਲ ਰਿਹਾ, ਫਿਰ ਉੱਪਰੋਂ ਕੀ ਗੱਲ ਇਹਨਾਂ ਨੇ ਕਰਨੀ? ਕੋਈ ਆਰਡਰ ਹੀ ਨਹੀਂ ਹੈਗਾ, ਕੋਈ ਨੋਟੀਫਿਕੇਸ਼ਨ ਹੀ ਨਹੀਂ ਹੈਗੀ।
ਬਸ ਸਰ, ਉਹੀ ਸਰ ਉਲਝਾ ਰਹੇ ਆ ਜੀ। ਅਸੀਂ ਹੁਣ ਇਹੀ ਇਹਨਾਂ ਨੂੰ ਕੀਤਾ, ਅਸੀਂ ਦਿੱਤੀ ਚੇਤਾਵਨੀ ਕਿ ਅਗਰ ਸਾਡੀਆਂ ਜਿਹੜੀ ਸ਼ਾਮ ਤੱਕ ਤਨਖਾਹਾਂ ਤੁਸੀਂ ਜਾਰੀ ਨਹੀਂ ਕਰਦੇ, ਅਸੀਂ ਇੱਥੇ ਪੱਕਾ ਧਰਨਾ ਲਾਵਾਂਗੇ ਜੀ ਤੇ ਕੱਲ ਤੋਂ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਾਂਗੇ ਜੀ।
ਕਿੰਨੇ ਵਜੇ ਤੇ ਬੈਠੇ ਜੀ?
ਅਸੀਂ ਜੀ ਕਰੀਬ 1:30 ਵਜੇ ਦੇ ਆਏ ਹੋਏ ਹਾਂ ਜੀ। ਆਪਦੀਆਂ 1/3 ਛੁੱਟੀ ਲੈ ਕੇ ਅਸੀਂ ਇੱਥੇ ਆਏ ਹੋਏ ਹਾਂ ਜੀ।
ਤੇ ਲੱਗਦਾ ਵੀ ਹੱਲ ਹੋਊਗਾ ਜਾਂ ਇੱਥੇ ਰਾਤ ਵੀ ਕੱਟਣੀ ਪੈਣੀ ਹੈ?
ਜਿਸ ਤਰ੍ਹਾਂ ਜੀ ਖਜ਼ਾਨਾ ਅਫਸਰ ਦਾ ਜਿਹੜਾ ਰਵੱਈਆ ਹੈਗਾ, ਕੋਈ ਵਧੀਆ ਰਵੱਈਆ ਨਹੀਂ ਹੈਗਾ। ਇਹ ਸਿਰਫ ਸਾਨੂੰ ਟਾਲ ਮਟੋਲ ਕਰ ਰਿਹਾ ਹੈਗਾ, ਕਿਉਂਕਿ ਖਜ਼ਾਨਾ ਅਫਸਰ ਫਿਰੋਜ਼ਪੁਰ ਨੂੰ ਫਾਜ਼ਿਲਕਾ ਵੀ ਲੱਗਦਾ। ਜਦੋਂ ਅਸੀਂ ਫਾਜ਼ਿਲਕਾ ਧਰਨਾ ਲਾਇਆ ਸੀ, ਉਦੋਂ ਹੀ ਇਹਨਾਂ ਨੇ ਗਾਈਡਲਾਈਨਸ ਜਾਰੀ ਕੀਤੀਆਂ ਸੀਗੀਆਂ ਕਿ ਜਿਹੜੇ ਫਾਜ਼ਿਲਕਾ ਦੇ ਜਿਹੜੇ ਬਿੱਲ ਹੈਗੇ ਉਹ ਬਣਾ ਕੇ ਭੇਜ ਦਿਓ। ਤੇ ਅੱਜ ਜਦੋਂ ਅਸੀਂ ਬਿੱਲ ਬਣਾ ਕੇ ਭੇਜੇ ਫਾਜ਼ਿਲਕਾ ਦੇ, ਤਾਂ ਇਹਨਾਂ ਨੇ ਪਾਸ ਨਹੀਂ ਕੀਤੇ, ਦੁਬਾਰਾ ਫਿਰ ਰਿਜੈਕਟ ਕਰ ਦਿੱਤੇ। ਜੇ ਸਾਨੂੰ ਲੋੜ ਪਈ, ਅਸੀਂ ਰਾਤਾਂ ਵੀ ਕੱਟਾਂਗੇ। ਜੇ ਸਾਨੂੰ ਲੋੜ ਪਈ ਤਾਂ ਅਸੀਂ ਇੱਥੇ ਪੱਕਾ ਧਰਨਾ ਵੀ ਲਗਾਵਾਂਗੇ।
ਰਵੱਈਆ ਕਿਵੇਂ ਤੁਸੀਂ ਕਿਹਾ ਵੀ ਠੀਕ ਨਹੀਂ ਹੈਗਾ, ਕੀ ਕਿਹੋ ਜਿਹਾ ਰਵੱਈਆ ਹੈਗਾ, ਦੱਸੋਗੇ?
ਰਵੱਈਆ ਇਹਨਾਂ ਦਾ ਜੀ ਸਕਾਰਾਤਮਕ ਨਹੀਂ ਹੈਗਾ ਜੀ। ਪਹਿਲਾਂ ਤਾਂ ਜੀ ਇਹ ਗੱਲ ਸੁਣਨ ਨੂੰ ਹੀ ਤਿਆਰ ਹੈ ਨਹੀਂਗੇ ਜੀ। ਜਦੋਂ ਅਸੀਂ ਗੱਲਬਾਤ ਕੀਤੀ ਆ ਤਾਂ ਇਹ ਕਹਿੰਦੇ ਜੀ ਉੱਪਰੋਂ ਸਾਨੂੰ ਮੈਸੇਜ ਆਇਆ ਜੀ। ਪਤਾ ਨਹੀਂ ਉੱਪਰੋਂ ਕਿੱਥੋਂ ਮੈਸੇਜ ਆਉਣਾ ਹੁੰਦਾ ਜੀ ਇਹਨਾਂ ਨੂੰ। ਠੀਕ ਆ, ਇਹਨਾਂ ਕੋਲ ਜੇਕਰ ਅਸੀਂ ਲਿਖਤੀ ਰੂਪ ਵਿੱਚ ਮੰਗਦੇ ਹਾਂ, ਸਾਨੂੰ ਤੁਸੀਂ ਲਿਖਤੀ ਰੂਪ ਵਿੱਚ ਦੇ ਦਿਓ, ਤਾਂ ਇਹ ਕਹਿੰਦੇ ਜੀ ਸਾਡਾ ਜਿਹੜਾ ਡਿਪਾਰਟਮੈਂਟ ਉਹ WhatsApp ਨਾਲ ਚੱਲਦਾ। ਤੁਸੀਂ ਦੱਸ ਸਕਦੇ ਹੋ ਕੋਈ ਵੀ ਡਿਪਾਰਟਮੈਂਟ ਉਹ WhatsApp ਨਾਲ ਚੱਲੂਗਾ ਜੀ?
ਲਿਖਤੀ ਕੋਈ ਲੈਟਰ ਨਹੀਂ ਹੈ?
ਹਾਂਜੀ, ਲਿਖਤੀ ਇਹਨਾਂ ਕੋਲ ਕੋਈ ਲੈਟਰ ਨਹੀਂ ਕਿ ਸਾਨੂੰ ਹਰਾਸ ਕਰ ਰਹੇ ਆ ਜੀ। ਆਹ ਮਾਵਾਂ ਆਪਣੇ ਪੁੱਤ ਛੱਡ ਕੇ ਆਈਆਂ ਵੀ ਹੈ ਜੀ, ਕਿਉਂਕਿ ਹਰ ਇੱਕ ਕਰਮਚਾਰੀ ਹੁੰਦਾ ਉਹ ਘਰੇ ਜਾਂਦਾ ਜੀ, ਘਰੇ ਜਾ ਕੇ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਹੁੰਦਾ ਜੀ। ਤੁਸੀਂ ਹੁਣ ਵੇਖੋ, 6 ਵੱਜਣ ਵਾਲੇ ਹੈ ਜੀ, ਸਾਡਾ ਇਹ ਕੋਈ ਹੱਲ ਨਹੀਂ ਹੋਇਆ ਜੀ। ਆਪਣੀਆਂ ਜਿਹੜੀਆਂ ਮਾਵਾਂ, ਇਹਨਾਂ ਵਿੱਚੋਂ ਕਈ ਸਾਥੀ ਹੈਂਡੀਕੈਪਡ ਵੀ ਹੈਗੇ, ਕਿਉਂਕਿ ਤਨਖਾਹ ਮੁਲਾਜ਼ਮ ਨੂੰ ਤਨਖਾਹ ਹੀ ਹੁੰਦੀ ਆ, ਤਨਖਾਹ ਦੀ ਲੋੜ ਹੁੰਦੀ ਹੈ ਜੀ। ਅਸੀਂ ਆਪਦੀਆਂ ਇੰਸਟਾਲਮੈਂਟਾਂ ਦੇਣ ਤੋਂ ਬੈਠੇ ਹਾਂ ਜੀ, ਕਿਉਂਕਿ ਹਰ ਇੱਕ ਕਰਮਚਾਰੀ ਨੇ ਆਪਦਾ ਜੀਵਨ ਚਲਾਉਣ ਵਾਸਤੇ ਲੋਨ ਲਏ ਹੁੰਦੇ ਆ ਜੀ। ਉਹ ਅਸੀਂ ਉੱਥੋਂ ਅਸੀਂ ਡਿਫਾਲਟਰ ਹੋ ਚੁੱਕੇ ਹਾਂ ਜੀ, ਜਿਹੜਾ ਸਾਡਾ ਸਿਬਲ ਸਕੋਰ ਉਹ ਡਾਊਨ ਹੋ ਚੁੱਕਿਆ ਜੀ। ਇਸ ਤੋਂ ਇਲਾਵਾ ਤਿਉਹਾਰ ਆ ਰਹੇ ਆ ਜੀ, ਠੀਕ ਹੈ ਜੀ, ਅਸੀਂ ਵੀ ਰਿਸ਼ਤੇਦਾਰੀ ਬਾਲ ਬੱਚਿਆਂ ਵਾਲੇ ਹੈਗੇ ਜੀ, ਰਿਸ਼ਤੇਦਾਰਾਂ 'ਚ ਆਪਣੇ ਤਿਉਹਾਰ ਮਨਾਉਣੇ ਆ ਜੀ।
ਚਾਹੁੰਦੇ ਆ ਕਿ ਜਿੰਨੀ ਦੇਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਨਾ ਇਹ ਘਰ ਜਾਣਗੇ ਤੇ ਨਾ ਅਸੀਂ ਜਾਵਾਂਗੇ।
ਬੂਹਾ ਮੱਲ ਕੇ ਬੈਠੇ ਹੋ?
ਬਿਲਕੁਲ ਬੈਠੇ ਆ। ਸਾਡਾ ਲੰਗਰ ਪਾਣੀ ਦਾ ਸਾਰਾ ਤੇ ਇੰਤਜ਼ਾਮ ਇੱਥੇ ਹੋ ਚੁੱਕਿਆ ਹੈ, ਚਾਹ ਆ ਚੁੱਕੀ ਆ, ਸਾਰਾ ਸਾਰਾ ਵਧੀਆ ਸਿਸਟਮ ਚੱਲ ਰਿਹਾ, ਕਿਉਂਕਿ ਸਾਡਾ ਮੋਹਾਲੀ ਧਰਨਾ ਸੀ 24 ਸਤੰਬਰ ਨੂੰ। ਇਸ ਤੋਂ ਪਹਿਲਾਂ ਵੀ ਅਸੀਂ ਕਈ ਧਰਨੇ ਦਿੱਤੇ ਆ। ਅਸੀਂ ਤਿੰਨ ਤਿੰਨ ਨੀ ਨੇਰੀਆਂ ਦੇ ਵਿੱਚ ਬੈਠੇ ਆ। ਸਾਨੂੰ ਇੱਥੇ ਤਾਂ ਵਧੀਆ ਪੱਖਾ ਲੱਗਿਆ, ਅਸੀਂ ਬੈਠੇ ਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆ। ਇਹਨਾਂ ਨੂੰ ਸੋਚੋ ਵੀ ਇਹ ਕੀ ਕਰਨਗੇ ਹੁਣ।
ਇਹ ਨਾ ਹੋਵੇ ਤੁਹਾਡੇ ਤੇ ਕਾਰਵਾਈਆਂ ਕਰਾ ਦੇਣ ਵੀ ਤੁਸੀਂ ਬੂਹਾ ਮੱਲ ਕੇ ਬੈਠੇ ਜੇ ਕਿਉਂ?
ਕੋਈ ਚੱਕਰ ਨਹੀਂ ਆ, ਅਸੀਂ ਵੀ ਆਪ ਟੱਬਰ ਪਾਲਨੇ ਆ, ਇਹ ਪੈਸਿਆਂ ਨਾਲ ਹੀ ਸਾਰਾ ਕੁਝ ਚੱਲਣਾ। ਮੈਨੂੰ ਤਾਂ ਮੈਸੇਜ ਤੇ ਮੈਸੇਜ EMI ਦੇ ਆਈ ਜਾਂਦੇ ਆ ਵੀ ਤੁਹਾਡੀ 10 ਤਰੀਕ ਨੂੰ ਕਟੀਣੀ ਆ। ਅਸੀਂ ਕਿੱਥੋਂ ਜਾਈਏ? ਇਹਨਾਂ ਦੇ ਤਾਂ ਚੱਲ ਜਾਂਦਾ ਸਿਸਟਮ, ਉਹ ਹੁੰਦਾ ਹੈ ਹਨਾ ਕਲਰਕਾਂ ਦਾ ਵੀ ਲਿਆਓ ਵੀ 100 200, ਚਲੋ ਜਿਵੇਂ ਵੀ ਸਿਸਟਮ ਹੁੰਦਾ ਸਾਰਿਆਂ ਦਾ, ਪਰ ਸਾਡੇ ਮਾਸਟਰਾਂ ਦਾ ਕੋਈ ਉੱਤੋਂ ਪੈਸਾ ਬਣਨ ਵਾਲਾ ਨਹੀਂ ਹੈਗਾ।
ਆਜੋ ਬਾਈ ਜੀ, ਅੱਗੇ ਆਜੋ, ਇੱਧਰ ਆਜੋ, ਇੱਧਰਲੇ ਪਾਸੇ ਆਜੋ। ਦੱਸੋ ਕੀ ਕਹਾਣੀ, ਹੱਲ ਕੋਈ ਹੋਊਗਾ, ਨਹੀਂ ਹੋਊਗਾ, ਜਾਂ ਐਂ ਬੈਠਣਾ ਪੈਣਾ?
ਦੇਖੋ ਜੀ, ਤਨਖਾਹਾਂ ਨਿਕਲਦੀਆਂ ਖਜ਼ਾਨੇ ਵਿੱਚੋਂ ਤੇ ਖਜ਼ਾਨੇ 'ਚ ਡੀਡੀਓ ਬਿੱਲ ਬਣਾ ਕੇ ਭੇਜਦੇ ਆ। ਸਾਰਿਆਂ ਦੇ ਬਿੱਲ 30 ਤਰੀਕ ਤੱਕ ਖਜ਼ਾਨੇ ਵਿੱਚ ਆਏ ਆ ਤੇ 1 ਤਰੀਕ ਨੂੰ ਤਨਖਾਹ ਨਹੀਂ ਪੈਂਦੀ। 2 ਤਰੀਕ ਨੂੰ ਛੁੱਟੀ ਸੀਗੀ ਮਹਾਤਮਾ ਗਾਂਧੀ ਦੇ ਜਨਮ ਦਿਨ ਦੀ। 3 ਤਰੀਕ ਨੂੰ ਕੁਝ ਟੀਚਰਾਂ ਦੀ ਤਨਖਾਹ ਪੈਂਦੀ ਏ ਤੇ ਬਾਕੀਆਂ ਦੇ ਜਿਹੜੇ ਬਿੱਲ ਨੇ, ਉਹ ਕਲਰਕਾਂ ਨੂੰ ਇਹ ਵਰਬਲੀ ਫੋਨ ਕਰਕੇ ਕਹਿ ਦਿੰਦੇ ਆ ਕਿ ਬਿੱਲ ਜਿਹੜੇ ਆ ਵਾਪਸ ਲੈ ਜਾਓ। ਇਹ ਬਿੱਲ ਜਿਹੜੇ ਆ ਜਿਨ੍ਹਾਂ 'ਚ 3704 ਅਧਿਆਪਕਾਂ ਦਾ।
ਸਾਰੇ ਵਰਬਲੀ ਚੱਲੀ ਜਾਂਦਾ?
ਹਾਂਜੀ, ਉਹਨਾਂ ਨੂੰ ਫੋਨ ਕਰ ਨਹੀਂ, ਉਹ ਕਲਰਕਾਂ ਨੂੰ ਜੇ ਪੁੱਛੀਏ, ਕਲਰਕਾਂ ਨੂੰ ਅਸੀਂ ਪੁੱਛਿਆ ਵੀ ਕੋਈ ਤੁਹਾਨੂੰ ਇਹਨਾਂ ਆਬਜੈਕਸ਼ਨ ਲਾ ਕੇ ਦਿੱਤੀ?
ਕੋਈ ਨੋਟੀਫਿਕੇਸ਼ਨ ਜਾਂ ਕੋਈ ਚਿੱਠੀ ਰਾਹੀਂ ਕੁਝ ਨਹੀਂ ਚੱਲਦਾ?
ਕਹਿੰਦੇ ਜੀ ਕੋਈ ਆਬਜੈਕਸ਼ਨ ਨਹੀਂ। ਬਸ ਇਹੀ ਵਰਬਲੀ ਕਿਹਾ ਗਿਆ ਕਿ ਜਿਹਦੇ ਬਿੱਲ ਵਿੱਚ 3704 ਦੇ ਅਧਿਆਪਕ ਦੀ ਤਨਖਾਹ ਆ, ਉਹ ਬਿੱਲ ਵਾਪਸ ਲੈ ਜਾਓ, ਉਹ ਬਿੱਲ ਪਾਸ ਨਹੀਂ ਹੋਣਾ। ਬਾਕੀ ਅਧਿਆਪਕ ਜਿਹੜੇ ਉਹਦੇ ਨਾਲ ਏ, ਉਹਨਾਂ ਦੀ ਤਨਖਾਹ ਵੀ ਇਹਨਾਂ ਰੋਕੀ, ਉਹਨਾਂ ਦੇ ਨਵੇਂ ਬਿੱਲ ਬਣਾ ਕੇ ਭੇਜ ਦਿਓ ਤੇ ਜਿਹੜਾ 3704 ਅਧਿਆਪਕ ਹੈ ਉਹਦਾ ਜਿਹੜਾ ਅਜੇ ਬਿੱਲ ਰੋਕ ਲਓ ਤੇ ਤਨਖਾਹ ਜਿਹੜੀ ਉਹਦੀ ਜਾਰੀ ਨਹੀਂ ਕਰਨੀ। ਬਸ ਇਹੀ ਦੱਸ ਦੇਣ ਵੀ ਆਬਜੈਕਸ਼ਨ ਕਿਹੜੀ ਲਾਈ ਇਹਨਾਂ ਨੇ, ਵੀ ਜਿਹੜੇ ਬਿੱਲ ਬਣੇ ਬਣਾਏ ਬਿੱਲ ਇਹਨਾਂ ਨੇ ਜਿਹੜੇ ਰਿਜੈਕਟ ਕੀਤੇ ਆ, ਵਾਪਸ ਭੇਜੇ ਆ, ਉਹਦੇ ਤੇ ਕੀ ਆਬਜੈਕਸ਼ਨ ਲਾ ਕੇ ਭੇਜੀ ਏ, ਇਹ ਦੱਸ ਦੇਣ ਜਵਾਬ ਦੇਣ।
ਕਿੰਨੇ ਟਾਈਮ ਹੋ ਗਿਆ ਤਨਖਾਹਾਂ ਨਹੀਂ ਮਿਲ ਰਹੀਆਂ?
ਅੱਜ 8 ਤਰੀਕ ਹੋ ਗਈ ਜੀ। ਸੁਪਰੀਮ ਕੋਰਟ ਕਹਿੰਦੀ ਏ ਕਿ ਜਿਹੜਾ ਮੁਲਾਜ਼ਮ ਹੈ ਉਹਨੂੰ 30 ਤਰੀਕ ਤੱਕ ਤਨਖਾਹ ਉਹਦੇ ਖਾਤੇ 'ਚ ਆ ਜਾਣੀ ਚਾਹੀਦੀ ਏ। 23 ਤਰੀਕ ਨੂੰ ਸਰਕਾਰ ਦਾ ਹੁਕਮ ਹੈ ਕਿ ਕੋਈ ਵੀ ਡੀਡੀਓ 23 ਤਰੀਕ ਨੂੰ ਬਿੱਲ ਬਣਾ ਸਕਦਾ ਹੈ। 23 ਜਾਂ 24 ਤਰੀਕ ਤੱਕ ਖਜ਼ਾਨੇ ਜਮ੍ਹਾਂ ਕਰਾ ਦਿਓ। ਸਰਕਾਰਾਂ ਵੀ ਇਹ ਕਹਿੰਦੀਆਂ ਨੇ ਸਮੇਂ-ਸਮੇਂ ਤੇ, ਜਦੋਂ ਵੀ ਤਨਖਾਹਾਂ ਦਾ ਰੌਲਾ ਪਿਆ ਹੈ ਤਾਂ ਵਿੱਤ ਵਿਭਾਗ ਵੱਲੋਂ ਹਦਾਇਤਾਂ ਜਾਰੀ ਹੋਈਆਂ ਨੇ ਕਿ ਤੁਸੀਂ 23 ਤਰੀਕ ਤੱਕ ਬਿੱਲ ਜਮ੍ਹਾਂ ਕਰਾ ਦਿਓ ਤਾਂ ਕਿ ਤੁਹਾਡੀਆਂ 30 ਤਰੀਕ ਤੱਕ ਸਾਰੇ ਮੁਲਾਜ਼ਮਾਂ ਨੂੰ ਤਨਖਾਹਾਂ ਮਿਲ ਜਾਣ। ਪਰ ਅੱਜ 8 ਤਰੀਕ ਹੋ ਗਈ ਏ, ਤੁਸੀਂ ਇਹ ਵੇਖ ਲਓ ਵੀ ਤਨਖਾਹਾਂ ਜਾਰੀ ਤਾਂ ਕੀ ਕਰਨੀਆਂ ਨੇ, ਅਜੇ ਤਨਖਾਹਾਂ ਵਾਲੇ ਪਾਸੇ ਗੱਲ ਕਰ ਹੀ ਨਹੀਂ ਰਹੇ।
ਇਸੇ ਮਹੀਨੇ ਦੀ ਖੜੀ ਹੈ ਬਸ ਕੱਲੀ?
ਹਾਂ, ਸਤੰਬਰ ਮਹੀਨੇ ਦੀ ਖੜੀ ਏ। ਹਾਂਜੀ, ਬਸ ਇਹ ਦੱਸ ਦੇਣ ਵੀ ਇਹ ਬਿੱਲ ਕਿਉਂ ਵਾਪਸ ਕੀਤੇ ਆ, ਕਿਹੜੀ ਆਬਜੈਕਸ਼ਨ ਨਾਲ ਕੀਤੇ ਆ, ਕਿਹੜੇ ਰੂਲ ਦੇ ਅੰਡਰ ਕੀਤੇ ਆ।
ਤਾਂ ਇੱਥੇ ਤੁਸੀਂ ਵੇਖੋ ਵੀ ਇਹ ਹਾਲਾਤ ਹੋ ਗਏ ਫਿਰੋਜ਼ਪੁਰ ਦੇ, ਪੰਜਾਬ ਦੇ, ਕਿ ਹੁਣ ਦਫ਼ਤਰਾਂ ਦੇ ਇਹ ਡੀਸੀ ਕੰਪਲੈਕਸ ਆ, ਤੁਸੀਂ ਹੈਰਾਨ ਹੋ ਜਾਓਗੇ ਵੀ ਜਿੱਥੋਂ ਪੂਰਾ ਜ਼ਿਲ੍ਹਾ ਚੱਲਣਾ ਹੈ, ਜਿੱਥੋਂ ਪੂਰੇ ਜ਼ਿਲ੍ਹੇ ਦੇ ਕੰਮ ਚੱਲਦੇ ਨੇ, ਉਸ ਜ਼ਿਲ੍ਹੇ ਦੇ ਡੀਸੀ ਦਫ਼ਤਰ ਦੇ ਵਿੱਚ ਹੀ, ਔਰ ਉਹ ਸਭ ਤੋਂ ਵੱਡਾ ਜਿਹੜਾ ਮੇਨ ਜ਼ਿਲ੍ਹੇ ਦਾ ਖਜ਼ਾਨਾ ਅਫਸਰ, ਖਜ਼ਾਨਾ ਦਫ਼ਤਰ ਕਹਿ ਲਈਏ, ਅਫਸਰ ਕਹਿ ਲਈਏ ਇਹ, ਔਰ ਇਸ ਜਗ੍ਹਾ ਤੇ ਆ ਇਹਨਾਂ ਨੂੰ ਦਰੀਆਂ ਵਿਛਾ ਕੇ ਇੱਥੇ ਬਹਿਣ ਲਈ ਮਜਬੂਰ ਹੋਣਾ ਪਿਆ। ਰਵੱਈਆ ਵੀ ਕਹਿੰਦੇ ਠੀਕ ਨਹੀਂ, ਦੱਸਦੇ ਵੀ ਕਹਿੰਦੇ ਰਵੱਈਆ ਵੀ ਠੀਕ ਨਹੀਂ ਹੈਗਾ। ਬਾਕੀ ਜਾਣ ਲੈਂਦੇ ਹਾਂ ਅੰਦਰ ਜਾ ਕੇ ਉਹਨਾਂ ਤੋਂ ਵੀ ਉਹ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ, ਕੀ ਉਹਨਾਂ ਦੀ ਪ੍ਰਤੀਕਿਰਿਆ ਇਸ ਤੇ ਹੈਗੀ ਆ ਵੀ ਇਹਨਾਂ ਨੂੰ ਆਖਰਕਾਰ ਕਾਫੀ ਘੰਟਿਆਂ ਤੋਂ ਬੈਠੇ ਨੇ, ਇਹਨਾਂ ਨੂੰ ਉਠਾਉਣ ਦਾ ਤਾਂ ਕੋਈ ਇੰਤਜ਼ਾਮ ਕਰ ਲੈਂਦੇ। ਔਰ ਇੰਜ ਲੱਗਦਾ ਇਹਨਾਂ ਦੀਆਂ ਗੱਲਾਂ ਤੋਂ ਵੀ ਸ਼ਾਇਦ ਇਹ ਜਿਵੇਂ ਕਹਿ ਰਹੇ ਨੇ ਵੀ ਰਾਤ ਨੂੰ ਵੀ ਸਾਨੂੰ ਇੱਥੇ ਹੀ ਰਾਤ ਕੱਟਣੀ ਪੈਣੀ ਆ। ਜੇ ਆਹ ਹਾਲਾਤ ਹੋ ਗਏ ਆ ਤਾਂ ਫਿਰ ਬੜੀ ਸ਼ਰਮ ਵਾਲੀ ਗੱਲ ਆ ਇਹਨਾਂ ਅਫਸਰਾਂ ਲਈ ਵੀ ਔਰ ਸਰਕਾਰ ਲਈ ਵੀ, ਇਹਨਾਂ ਦਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ। ਬਾਕੀ ਗੱਲਬਾਤ ਕਰ ਲੈਂਦੇ ਆ ਅੰਦਰ ਖਜ਼ਾਨਾ ਅਫਸਰ ਦੇ ਨਾਲ। ਦਰਾਂ ਮੂਹਰੇ ਧਰਨਾ ਲਾ ਕੇ ਅਧਿਆਪਕ ਬੈਠੇ ਨੇ, ਕਾਰਨ ਕੀ ਆ ਸਰ? ਕਾਫੀ ਘੰਟਿਆਂ ਤੋਂ ਬੈਠੇ ਨੇ।
ਸਰ, ਇਹ 2 ਵਜੇ ਆਏ ਨੇ ਜੀ। ਬਾਕੀ ਸਰਕਾਰ ਦੀ ਹਦਾਇਤ ਨੋਟੀਫਿਕੇਸ਼ਨ ਹੈਗਾ 3/10/25 ਦਾ ਜੀ। ਉਹਦੇ ਮੁਤਾਬਕ ਨਾ ਇਹਨਾਂ ਨੂੰ ਸਕੇਲ ਬੇਸਿਕ ਪੇ ਘੱਟ ਮਿਲਣੀ ਹੈ ਤੇ ਇਹ ਜ਼ਿਆਦਾ ਲੈ ਰਹੇ, ਸੱਤਵੇਂ ਕਮਿਸ਼ਨ ਦੇ ਹਿਸਾਬ ਨਾਲ ਲੈ ਰਹੇ ਨੇ ਤੇ ਜਦ ਦੇਣੀ ਛੇਵੇਂ 'ਚ। ਤੇ ਬਾਕੀ ਹੁਣ ਮਸਲਾ ਸਾਰਾ ਟੇਕ ਅਪ ਚੱਲ ਰਿਹਾ ਹੈੱਡ ਹਾਊਸ ਨਾਲ, ਹਾਇਰ ਅਥਾਰਟੀ ਨਾਲ, ਤੇ ਉਹ ਉਮੀਦ ਹੈ ਹੋਰ ਅੱਧੇ ਘੰਟੇ ਤੱਕ ਹੱਲ ਹੋ ਜਾਏਗਾ ਪਾਸ ਕਰਨ ਵਾਸਤੇ। ਹੋ ਜਾਏਗਾ।
ਪਹਿਲਾਂ ਇਹਨਾਂ ਤਨਖਾਹਾਂ ਪੂਰੀਆਂ ਪੈ ਰਹੀਆਂ ਸੀ?
ਪਹਿਲਾਂ ਪਹਿਲਾਂ 2 ਮਹੀਨੇ ਪੂਰੀਆਂ ਪਾਈਆਂ ਜੀ।
ਇਹ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ?
ਹਾਂਜੀ, 3/10/25 ਨੂੰ ਹੋਇਆ ਜੀ ਦੁਬਾਰਾ।
ਹੈ ਕਾਪੀ ਕੋਈ ਤੁਹਾਡੇ ਕੋਲ?
ਉਹ ਕਹਿੰਦੇ ਵਰਬਲੀ ਆ ਜੀ, ਕਹਿੰਦੇ WhatsApp ਤੇ ਕੰਮ ਚੱਲੀ ਜਾਂਦਾ।
ਉਹ ਚਲੋ ਆਹ ਵਾਲਾ ਨੋਟੀਫਿਕੇਸ਼ਨ ਮੁਤਾਬਕ ਹੈ ਜੀ, ਉਹਨਾਂ ਨੇ ਸਾਨੂੰ ਇਸ ਤਰ੍ਹਾਂ ਮੈਸੇਜ ਬਸ ਇਹਦੇ
ਤੁਸੀਂ ਦੱਸ ਦਿਓ ਸਾਨੂੰ ਇਹਦੇ 'ਚ ਕੀ ਹੈਗਾ, ਕੋਈ ਗੱਲ ਨਹੀਂ, ਥੋੜਾ ਬਹੁਤਾ ਦੱਸ ਦਿਓ, ਬਰੀਫ ਕਰ ਦਿਓ ਕੋਈ ਨਾ।
ਬਸ ਲਾਸਟ 'ਚ ਇੱਕ ਸਮੂਹ ਵਿਭਾਗਾਂ ਨੂੰ ਇਹ ਸਪਸ਼ਟ ਕੀਤਾ ਜਾਂਦਾ ਕਿ ਜਦੋਂ ਤੱਕ ਸਰਕਾਰ ਵੱਲੋਂ ਅਜਿਹੇ ਕਰਮਚਾਰੀਆਂ ਦੀ ਫਰਦਰ ਪੇ ਕਮਿਸ਼ਨ ਪੇ ਸਕੇਲਾਂ ਸੰਬੰਧੀ ਕੋਈ ਹਦਾਇਤਾਂ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀਆਂ ਜਾਂਦੀਆਂ, ਉਦੋਂ ਤੱਕ ਅਜਿਹੇ ਕਰਮਚਾਰੀਆਂ ਨੂੰ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਵਿਭਾਗੀ ਸੇਵਾ ਨਿਯਮਾਂ ਦੇ ਦਰਜ ਪੇ ਸਕੇਲਾਂ ਵਿੱਚ ਹੀ ਬਣਦੀ ਤਨਖਾਹ ਦੇਣ ਦੀ ਕਿਰਪਾਲਤਾ ਕੀਤੀ ਜਾਵੇ। ਜਦ ਕਿ
ਇਹਨਾਂ ਦਾ ਰੋਕਿਆ ਗਿਆ, ਇਹਨਾਂ ਦੇ ਹੋਰ ਅਧਿਆਪਕਾਂ 3704 ਵਾਲਿਆਂ ਦੇ ਕਿਵੇਂ ਪਾ ਦਿੱਤੇ ਗਏ?
ਸਰ ਕੋਈ ਗਲਤੀ ਨਾਲ ਵੀ ਪਏ, ਕਈ ਜ਼ਿਲ੍ਹਿਆਂ ਨੇ ਕਰ ਵੀ ਦਿੱਤੇ ਨੇ, ਹੁਣ 5-7 ਜ਼ਿਲ੍ਹਿਆਂ 'ਚ ਨਹੀਂ ਹੋਏ ਜੀ। ਕੋਈ ਹਾਇਰ ਅਥਾਰਟੀ ਨੇ ਸਾਡੇ ਤੇ ਦਬਾਅ ਪਾਇਆ ਸੀਗਾ, ਇਸ ਕਰਕੇ ਇਤਰਾਜ਼ ਲਾਏ ਨੇ। ਪਹਿਲਾਂ ਤਾਂ ਅਸੀਂ ਵੀ ਕਰ ਦੇਣੇ ਸੀ, ਕਰਦੇ ਸੀਗੇ, ਕੀਤੇ ਵੀ ਨੇ ਤੇ ਕਰ ਵੀ ਦੇਣੇ ਸੀ, ਪਰ ਸਾਡੇ ਤੇ ਪ੍ਰੈਸ਼ਰ ਪੈਣ ਕਰਕੇ ਤਾਂ
ਕੌਣ ਪਾ ਰਿਹਾ ਪ੍ਰੈਸ਼ਰ ਤੁਹਾਡੇ?
ਇਹ ਕਹਿੰਦੇ ਇਸ ਜ਼ਿਲ੍ਹੇ ਦੇ ਵੀ ਹੋਏ ਆ,
ਸਾਡਾ ਹੈ ਡਾਇਰੈਕਟਰ ਸਰ ਹੋਇਆ ਹੋਏ, ਗਲਤੀ ਨਾਲ ਹੋਏ ਸਰ, ਉਹ ਤਾਂ ਹੀ ਕਹਿਣਾ।
ਤੇ ਫਿਰ ਉਹ ਕਾਰਵਾਈ ਹੋਊਗੀ ਤੁਹਾਡੇ ਮਹਿਕਮੇ ਤੇ ਵੀ, ਤੁਹਾਡਿਆਂ ਤੇ ਵੀ।
ਉਹ ਦੇਖੋ, ਉਹ ਤਾਂ ਬਾਅਦ ਚ ਕਰਦੇ ਕੀ ਉਹ ਸ਼ਾਇਦ
ਨਹੀਂ, ਗਲਤੀ ਤਾਂ ਤੁਹਾਡੇ ਤੋਂ ਹੋਈ ਹੈ ਤਾਂ ਕਾਰਵਾਈ ਤੁਹਾਡੇ ਤੋਂ ਹੀ ਹੋਊਗੀ।
ਹਾਂ ਸ਼ਾਇਦ ਉਹ ਕਰਨਗੇ ਜੀ। ਉਹ ਬਾਕੀ ਹਾਂ ਤੁਹਾਡੇ ਹੁਣ ਚੱਲ ਰਿਹਾ ਤੇ ਮਸਲਾ ਟੇਕ ਅਪ ਹੈਗਾ ਤੇ ਉਹ ਪਤਾ ਲੱਗ ਜਾਂਦਾ ਅੱਧੇ ਘੰਟੇ ਪਾਸ ਕਰਨ ਬਾਰੇ ਤਾਂ ਸਹੀ ਹੈ ਜੀ।
ਤੁਹਾਡੇ ਹੀ ਦਫ਼ਤਰ ਬਾਰੇ, ਤੁਹਾਡੇ ਹੀ ਬੂਹੇ ਤੇ, ਤੁਹਾਡਾ ਹੀ ਨਾਂ ਲੈ ਕੇ ਦਰਾਂ 'ਚ ਬਹਿ ਕੇ ਤੁਹਾਡੇ ਖਿਲਾਫ ਬੋਲ ਰਹੇ ਨੇ ਦੁਖੀ ਹੋ ਕੇ।
ਹਾਂਜੀ ਹਾਂਜੀ
ਤੁਹਾਨੂੰ ਲੱਗਦਾ ਨਹੀਂ ਵੀ ਉਹਨਾਂ ਦਾ ਹੱਲ ਕਰਕੇ ਠਾ ਦੇਣਾ ਚਾਹੀਦਾ?
ਸਰ, ਮੈਂ ਲੱਭਦਾ ਜੀ ਸਰ, ਇਹ ਤਾਂ ਲੱਗੇ ਜਦੋਂ ਦੇ ਆਏ ਨੇ 2 ਵਜੇ ਦੇ ਆਏ, ਮੈਂ ਹੱਲ ਲੱਭਣ ਲੱਗਾ ਆਇਆ ਸਰ,
ਉਹਦਾ ਬੱਚਿਆਂ ਨੂੰ ਲੈ ਕੇ ਵੀ ਬੈਠੇ ਨੇ।
ਅੱਛਾ, ਮੇਰਾ ਇੱਕ ਇਹ ਸਵਾਲ ਹੈ ਜੀ, ਜਿੰਨੇ ਅਧਿਆਪਕ ਹੈਗੇ ਆ, ਕੋਈ ਨੇ ਕਿਸ਼ਤਾਂ ਲੈ ਰੱਖਿਆ, ਕਈਆਂ ਦਾ ਮਕਾਨ ਕਿਸ਼ਤਾਂ ਤੇ ਹੈਗਾ, ਕਈਆਂ ਦੇ ਬੱਚਿਆਂ ਦੀ ਪੜ੍ਹਾਈ ਹੈਗੀ, ਉੱਪਰੋਂ ਦੀਵਾਲੀ ਦਾ ਤਿਉਹਾਰ ਆ ਰਿਹਾ, ਜੇ ਤਨਖਾਹਾਂ ਨਹੀਂ, ਤੁਹਾਡੀ ਤਨਖਾਹ ਨਾ ਪਊਗੀ, ਘਰ ਕਿਵੇਂ ਚੱਲੂਗਾ ਜੀ?
ਤੁਹਾਡੇ ਨਾਲ ਜ਼ਿਆਦਾ ਮੈਨੂੰ ਟੈਨਸ਼ਨ ਹੈ। ਅਸੀਂ ਹਾਂਜੀ ਸਰ, ਬਿਲਕੁਲ ਜੀ, ਸਾਡੀ ਮੰਨ ਅਸੀਂ ਵੀ ਖੁਦ ਹੈ ਜੀ, ਅਸੀਂ ਵੀ ਖੁਦ ਖੁਦ ਕਹਿਣਾ ਮੈਂ ਜੀ, ਮੈਂ ਇਹਨਾਂ ਨੂੰ ਆਪ ਵੀ ਕਿਹਾ ਜੀ ਕਿ ਅਸੀਂ ਤਾਂ ਚਾਹੁੰਦੇ ਤੁਹਾਡਾ ਬਿੱਲ ਪਾਸ ਹੋਣ, ਕਰਨੇ ਵੀ ਸੀਗੇ, ਤੋ ਫਿਰ ਸਰਕਾਰ ਸਖਤੀ ਕਰਦੀ ਸਰਕਾਰ ਦਾ sir, head of the director of ਔਰ ਹੈੱਡ ਆਫ ਦਾ
ਦਬਾਅ ਕਿੰਦਾ ਸਰਕਾਰ ਦਾ? ਕਿ ਖਜ਼ਾਨੇ 'ਚ ਪੈਸੇ ਨਹੀਂ ਹੈ?
ਉਹ ਤਾਂ ਚਲੋ
ਤੇਜਿੰਦਰ ਜੀ ਕਹਿੰਦੇ ਤੁਹਾਡਾ ਬਿਹੇਵੀਅਰ ਨਹੀਂ ਠੀਕ। ਇਹਨਾਂ ਨੇ ਸਾਨੂੰ ਹੁਣੇ ਕੈਮਰੇ ਦੱਸਿਆ ਸੀ, ਨਹੀਂ ਕਹਿੰਦੇ ਕਿਉਂਕਿ ਅਸੀਂ ਤਾਂ ਪਹਿਲੀ ਵਾਰ ਮਿਲੇ ਤੁਹਾਨੂੰ, ਪਰ ਇਹ ਕਹਿੰਦੇ ਬਿਹੇਵੀਅਰ ਨਹੀਂ ਠੀਕ ਹੈਗਾ।
ਪਤਾ ਨਹੀਂ ਮੈਂ ਤਾਂ ਕਿਹਨੂੰ ਮਾੜਾ ਕਿੰਨਾ ਕਿਹਨੂੰ ਬੋਲਿਆ ਜੀ। ਬਾਕੀ ਮੇਰੇ ਬਾਰੇ ਤਾਂ ਤੁਸੀਂ ਸਾਰਿਆਂ ਨੂੰ ਕਿਸੇ ਨੂੰ ਮਰਜ਼ੀ ਪੁੱਛ ਲਓ, ਹਾਂ ਹੋਰ ਮੈਂ ਕਿਹਨੂੰ ਪੁੱਛ ਲਓ, ਕਦੇ ਕਿਸੇ ਕੋਲ ਸ਼ਿਕਾਇਤ ਇਹਨਾਂ ਨੇ ਪਤਾ ਨਹੀਂ ਪਹਿਲੀ ਵਾਰੀ ਕਿਵੇਂ ਕਹਿ ਤਾ। ਬਾਕੀ ਉਮੀਦ ਹੈ ਜੀ
ਹੱਲ ਹੋ ਜਾਏਗਾ ਜੀ ਹੁਣ
ਕਿੰਨੇ ਸਮੇਂ ਤੱਕ ਲੱਗਦਾ ਤੁਹਾਨੂੰ, ਜਿੱਦਾਂ ਤੁਸੀਂ?
ਤੁਹਾਨੂੰ ਜਿਹੜੀ ਤੁਹਾਡੀ ਗੱਲਬਾਤ ਉੱਤੇ ਹੋ ਰਹੀ ਕੋਈ
ਹਾਲ ਤੱਕ ਇਹਨਾਂ ਮੈਂ ਉਮੀਦ ਹੈ ਕੁਛ ਤਾਂ ਹੱਲ ਤਾਂ ਅੱਜ ਨਹੀਂ ਕੱਲ੍ਹ ਤੱਕ ਹੋਏਗਾ ਵੈਸੇ ਤਾਂ।
ਰਾਤ ਨੂੰ ਇੱਥੇ ਬਹਿਣਗੇ ਜੀ ਇਹ?
ਨਹੀਂ ਨਹੀਂ, ਇਹ ਤਾਂ ਘਰੇ ਭੇਜਾਂਗੇ, ਮੈਂ ਘਰੇ ਭੇਜ ਕੇ ਭੇਜਾਂਗਾ ਜੀ, ਉਹ ਹੱਲ ਕਰਦਾ ਪਿਆ, ਉਹੀ ਤਾਂ ਕਰ ਰਹੇ ਫੋਨ ਜੀ ਅਸੀਂ।
ਉਹ ਕਹਿੰਦੇ ਅਸੀਂ ਜਾਣਾ ਹੀ ਨਹੀਂਗਾ। ਓਕੇ। ਤਾਂ ਬਿਲਕੁਲ ਖਜ਼ਾਨਾ ਅਫਸਰ ਨਾਲ ਗੱਲਬਾਤ ਹੋਈ ਆ ਤੇਜਿੰਦਰ ਜੀ ਹੁਣਾਂ ਨਾਲ, ਉਹ ਕਹਿੰਦੇ ਵੀ ਇਹਨਾਂ ਦਾ ਹੱਲ ਜਿਹੜਾ ਉਹ ਕੀਤਾ ਜਾਏਗਾ, ਇਹਨਾਂ ਦਾ ਅਸੀਂ ਹੱਲ ਕਹਿੰਦੇ ਕਰਕੇ ਦਿਆਂਗੇ, ਪਰ ਹੱਲ ਕਹਿੰਦੇ ਕੱਲ ਤੱਕ ਹੋਣ ਦੀ ਸੰਭਾਵਨਾ ਹੈਗੀ ਆ। ਕੱਲ ਤੱਕ ਕਹਿੰਦੇ ਨੇ ਵੀ ਹੱਲ ਹੋਏਗਾ, ਪਰ ਹਜੇ ਇਹ ਬੱਚਿਆਂ ਨੂੰ ਲੈ ਕੇ ਇੱਥੇ ਬੈਠੇ ਨੇ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਪਰਿਵਾਰ ਲੈ ਕੇ ਬੈਠੇ ਨੇ। ਔਰ ਇੱਕ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਇਹਨਾਂ ਨੂੰ ਥੋੜੀ ਦੇਰ 'ਚ ਉਠਾਉਣ ਦੀ ਕੋਸ਼ਿਸ਼ ਕਰੂੰਗਾ, ਇਹਨਾਂ ਨੂੰ ਵਿਸ਼ਵਾਸ ਦਿਵਾਉਂਗਾ। ਪਰ ਦੂਜੇ ਪਾਸੇ ਗੱਲ ਕਰੀਏ ਤਾਂ ਹਜੇ ਇਹ ਲੋਕਾਂ ਦਾ ਕਹਿਣਾ ਹੈ, ਇਹਨਾਂ ਅਧਿਆਪਕਾਂ ਦਾ ਕਹਿਣਾ ਹੈ ਕਿ ਅਸੀਂ ਇੱਥੋਂ ਨਹੀਂ ਉੱਠਣਾ, ਅਸੀਂ ਇੱਥੇ ਬੈਠੇ ਰਹਾਂਗੇ, ਰਾਤ ਵੀ ਇੱਥੇ ਕੱਟਾਂਗੇ ਅਸੀਂ ਜਦੋਂ ਤੱਕ ਸਾਡਾ ਹੱਲ ਨਹੀਂ ਹੁੰਦਾ। ਪਰ ਤਜਿੰਦਰ ਜੀ ਕਹਿੰਦੇ ਵੀ ਸਵੇਰ ਤੱਕ ਹੱਲ ਅਸੀਂ ਕਰਾਂਗੇ, ਹੁਣ ਹੱਲ ਜਿਹੜਾ ਉਹ ਨਹੀਂ ਹੋਏਗਾ। ਮੈਂ ਕਹਿੰਦਾ ਉੱਪਰ ਆਪਣੇ ਉੱਪਰ ਸੀਨੀਅਰ ਨਾਲ ਗੱਲਬਾਤ ਕਰ ਰਿਹਾ, ਅਗਰ ਕੋਈ ਹੱਲ ਹੁੰਦਾ ਹੈ ਤਾਂ ਮੈਂ ਜ਼ਰੂਰ ਦੱਸਾਂਗਾ। ਪਰ ਇਹ ਵੀ ਵਿਸ਼ਵਾਸ ਦਵਾਇਆ ਕਿ ਇਹਨਾਂ ਨੂੰ ਕੋਸ਼ਿਸ਼ ਕਰਾਂਗਾ ਕਿ ਇਹਨਾਂ ਨੂੰ ਘਰ ਭੇਜਿਆ ਜਾਵੇ। ਲੇਕਿਨ ਇਹ ਕਹਿੰਦੇ ਨੇ ਵੀ ਅਸੀਂ ਰਾਤ ਵੀ ਸਾਨੂੰ ਚਾਹੇ ਕੱਟਣੀ ਪਵੇ, ਅਸੀਂ ਲੰਗਰ ਵੀ ਲਏ ਆਏ ਇੱਥੇ, ਸਾਨੂੰ ਰਾਤ ਵੀ ਕੱਟਣੀ ਪਵੇ, ਅਸੀਂ ਇੱਥੇ ਕੱਟ ਕੇ ਹੀ ਹੱਲ ਲੈ ਕੇ ਜਾਵਾਂਗੇ। ਹੁਣ ਦੇਖਣਾ ਹੋਵੇਗਾ ਇਹਨਾਂ ਦੇ ਲਾਈ ਕਥਿਤ ਦੋਸ਼ਾਂ ਤੋਂ ਬਾਅਦ ਇਹਨਾਂ ਦਾ ਕੋਈ ਹੱਲ ਹੁੰਦਾ ਹੈ ਜਾਂ ਫਿਰ ਕੋਈ ਹੱਲ ਨਹੀਂ ਹੁੰਦਾ। ਤੁਹਾਡੀ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।